ਵੈਖਰੂਜ ਜੀ ਦਾ ਖਾਲਸਾ ਸ੍ਰੀ ਵੈਖਰੂਜ ਜੀ ਕੀ ਫਤਿਹ ਸਾਰੇ ਭਾਰਤ ਦੇ ਕਿਸਾਨਾਂ ਨੂੰ ਲੜਨ ਵਾਲੇ ਲੋਕਾਂ ਨੂੰ ਪਤਾ ਹੈ ਕਿ ਜਿਹੜਾ ਆਪਣਾ 13 ਫਰਵਰੀ ਤੋਂ ਮੋਰਚਾ ਦੋਨੇ ਬਾਟਰਾਂ ਤੇ ਚੱਲ ਰਿਹਾ ਹੈ ਲਗਾਤਾਰ ਉਹਦੇ ਵਿੱਚ ਇੱਕ ਸਾਡਾ ਨੌਜਵਾਨ ਸ਼ੁਭਕਰਨ ਪਿੰਡ ਬੱਲੋ ਜ਼ਿਲ੍ਹਾ ਪਟਿੰਡਾ ਦਾ ਸ਼ਹੀਦ ਹੋਇਆ ਸੀ ਉਹਦੇ ਨਾਲ ਬਹੁਤ ਸਾਡੇ ਕਿਸਾਨ ਹੋਰ ਵੀ ਜ਼ਖਮੀ ਹੋਏ ਨੇ ਹੋਰਾਂ ਦੇ ਵੀ ਜਿਹੜੇ ਬਾਹਾਂ ਤੇ ਲੱਤਾਂ ਤੇ ਗੋਲੀਆਂ ਵੱਜੀਆਂ ਨੇ ਪਰ ਉਸ ਤੇ ਜਿਹੜੀ ਸਾਡੀ ਸਰਕਾਰ ਨਾਲ ਗੱਲਬਾਤ ਹੋਈ ਸਰਕਾਰ ਨੇ ਸਹਿਮਤੀ ਦਿੱਤੀ ਕਿ ਅਸੀਂ ਇਹਨੂੰ ਸ਼ਹੀਦ ਦਾ ਦਰਜਾ ਦੇਵਾਂਗੇ ਪਰਿਵਾਰ ਨੂੰ ਉਹਦੀ ਜਿਹੜੀ ਰਾਸੀ ਲਾਨੀ ਹੋਈ ਹੈ ਸਰਕਾਰ ਦੇ 1 ਕਰੋੜ ਰੁਪਇਆ ਉਹ ਵੀ ਦੇਵਾਂਗੇ ਤੇ ਉਹ ਜਿਹੜੀ ਭੈਣ ਸਾਡੀ ਉਹਦੀ ਸੁਭ ਕਰਨ ਦੀ ਉਹ ਬੱਚੀ ਨੂੰ ਵੀ ਨੌਕਰੀ ਦੇਵਾਂਗੇ ਤੀਜੀ ਗੱਲ ਸੀ ਐਫ ਆਈ ਆਰ ਦਰਜ ਕਰਾਉਣ ਵਾਲੀ ਪਰ ਉਹ ਅਜੇ ਤੱਕ ਸਰਕਾਰ ਪਿੱਛੇ ਹਟੀ ਹੋਈ ਹੈ ਐਫਆਈਆਰ ਦਰਜ ਨਹੀਂ ਕਰ ਰਹੀ ਖਵਾਵਾਂ ਉੱਡ ਰਹੀਆਂ ਨੇ ਕਿ ਪਰਿਵਾਰ ਇੱਧਰ ਪਾਸੇ ਹੋ ਗਿਆ ਇੱਧਰ ਹੋ ਗਿਆ ਅੱਜ ਵੀ ਅਸੀਂ ਉਸ ਪਰਿਵਾਰ ਨਾਲ ਰਿਸ਼ਤੇਦਾਰਾਂ ਨਾਲ ਪੰਚਾਇਤ ਨਾਲ ਸਾਰੇ ਨਗਰ ਨਾਲ ਮਿਲ ਕੇ ਬੈਠ ਕੇ ਆਏ ਆ ਉਸ ਨਗਰ ਵੱਲੋਂ ਇਸ ਗੱਲ ਤੇ ਅੜੇ ਹੋਏ ਨੇ ਕਿ ਜੋ ਫੈਸਲਾ ਦੋਨੇ ਫਾਰਮ ਕਰਨਗੇ ਅਸੀਂ ਉਹਨਾਂ ਚਿਰ ਸਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਡੇ ਬੱਚੇ ਦੇ ਦੋਸ਼ੀ ਤੇ ਐਫਆਈਆਰ ਲੂਜ ਨਹੀਂ ਹੁੰਦੀ ਤਾਂ ਇਹ ਸਾਰੀ ਜਿਹੜੀ ਅੱਜ ਦੀ ਅਸੀਂ ਗੱਲ ਕਰ ਰਹੇ ਆਂ ਤਾਂ ਮੈਂ ਖਾਸ ਕਰਕੇ ਲੜਨ ਵਾਲੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਉੱਥੇ ਮੋਰਚਾ ਰਾਮਪਰੇ ਫੂਲ ਦੇ ਵਿੱਚ ਲਗਾਤਾਰ ਸਾਡਾ ਜਾਮ ਤੇ ਚੱਲ ਰਿਹਾ ਹੈ ਦੋਨੇ ਬਾਰਡਰਾਂ ਤੇ ਜਿਹੜੀ ਸਾਡੀ ਲਗਾਤਾਰ ਗਿਣਤੀ ਵੱਧ ਰਹੀ ਹੈ ਤਾਂ ਅੱਜ ਦੋਨੇ ਫੋਰਮਾਂ ਦੀਆਂ ਮੀਟਿੰਗਾਂ ਵੀ ਹੋ ਰਹੀਆਂ ਨੇਸ਼ਨਲ ਦੇ ਸਾਰੇ ਜਿਹੜੇ ਕਿਸਾਨ ਸਾਡੇ ਆ ਰਹੇ ਐ ਤੇ ਕੱਲ ਨੂੰ ਜਾਣੇ 28 ਤਰੀਕ ਨੂੰ ਦੋਨੇ ਫੋਰਮਾਂ ਦੀ ਸਾਂਝੀ ਮੀਟਿੰਗ ਹੋਊ ਤੇ 29 ਤਰੀਕ ਨੂੰ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਕਰਨਾ ਹੈ ਪਰ ਸਰਕਾਰ ਪੰਜਾਬ ਸਰਕਾਰ ਐਵੇਂ ਡਿੱਕੇ ਡਾਕੇ ਇਸ ਮਸਲੇ ਨੂੰ ਸੁਲਝਾਉਣ ਦੀ ਬਜਾਏ ਅਲਝਾ ਰਹੀ ਹੈ ਤਾਂ ਇਸ ਕਰਕੇ ਜਿਹੜਾ ਉਹਤੇ ਐਫ ਆਈ ਆਰ ਦਰਜ ਕਰਕੇ ਪੋਸਟਮਾਰਟ ਕਰਵਾ ਕੇ ਉਹਦਾ ਸਸਕਾਰ ਕਰਗੇ ਜਿਹੜੀ ਸਾਡੀ ਅਗਲੀ ਲੜਾਈ ਕੇਂਦਰ ਨਾਲ ਹੈ ਉਧਰੋਂ ਜਿਹੜਾ ਅਸੀਂ ਅੱਗੇ ਵਧ ਸਕੀਏ ਧੰਨਵਾਦ ਵੈਸ ਸਿੰਘ ਜੀ ਦਾ ਖਾਲਸਾ ਸ੍ਰੀ ਵੈਸ ਜੀ ਕੀ